ਬਾਗ ਹੀ ਲਾ ਦੇਣਾ। ਬਾਗ ਤਾਂ ਆਪਣਾ ਮੈਂ ਤਾਂ ਹੁਣ ਜਿੱਦਾਂ ਬੂਟੇ ਆਪਣਾ ਪੁੱਛ ਕੇ ਬੂਟੇ ਲੈ ਕੇ ਲਾਏ ਨਾ, ਆਪ ਤਿਆਰ ਕਰਨ ਲੱਗਾ 2 ਸਾਲਾਂ ਤੋਂ। ਉਹ 2 ਸਾਲਾਂ ਦੇ ਹੋ ਜਾਣੇ, 1 ਸਾਲ 'ਚ ਲਏ ਆ ਤੇ 2 ਸਾਲ ਤੱਕ ਚਾਹੀਦੇ ਆ ਥੋੜ੍ਹੇ ਥਾਂ। ਜਦੋਂ 3 ਸਾਲ ਦੇ ਹੋ ਗਏ ਤੇ ਉਹ ਫਿਰ ਮੈਂ ਲਾ ਦੇਣੇ ਬੂਟੇ। ਮੈਨੂੰ ਪਿਆ ਬੂਟਾ ਉਹ ਆਪਣੇ ਕਰ ਲਈ ਆ।
ਮੌਜੂਦ ਹੈਗੇ ਆ ਜਿਹੜੇ ਲੈਂਡ ਪੂਲਿੰਗ ਤੇ ਅੱਜ ਅਖੀਰਲਾ ਦਿਨ ਸੀਗੀ, ਉਹ ਆਪਣੀ ਜਿਹੜੀ ਆ ਇੱਥੇ ਇਤਰਾਜ਼ ਜਮ੍ਹਾਂ ਕਰਾਉਣ ਆਏ ਹੈਗੇ ਆ। ਇਹਦੇ ਨਾਲ ਦੀ ਨਾਲ ਜੇ ਲਗਭਗ ਆਹ ਜ਼ਮੀਨ ਜਿੱਥੇ ਅਸੀਂ ਬੈਠੇ ਆ, ਇਹ 16-17 ਦੇ ਵਿੱਚ ਇੱਥੋਂ ਸ਼ਿਫਟ ਹੋਈ ਜੇਲ੍ਹ। ਇਹ 100 ਏਕੜ ਜ਼ਮੀਨ ਹੈ ਲਗਭਗ। ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਤਾਂ ਸ਼ਾਇਦ 15 ਕੁ ਪਰਸੈਂਟ ਜ਼ਮੀਨ ਜਿਹੜੀ ਆ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ। ਕੁਝ ਮੰਨ
ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਹਾਂਜੀ, ਕੁਲਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਪਿੰਡ ਨਿੱਝਰਪੁਰਾ।
ਅੱਜ ਕੀ ਲੋੜ ਪੈ ਗਈ ਤੁਹਾਨੂੰ ਇਕੱਠੇ ਹੋਣ ਦੀ ਜੀ?
ਇਕੱਠੇ ਹੋਣ ਦੀ ਇਹ ਲੋੜ ਪਈ ਆ ਵੀ ਭਗਵੰਤ ਮਾਨ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ ਕਿਸਾਨਾਂ ਦੇ ਵਿਰੁੱਧ ਲਿਆਂਦੀ ਆ, ਸਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਕਰਦਾ ਵਾ।
ਜੀ।
ਇਸ ਵਾਸਤੇ ਸਾਡਾ ਨਹੀਂ ਅੰਨ ਪਾਣੀ ਚੱਲਦਾ ਇਸ ਤੋਂ ਬਗੈਰ। ਅਸੀਂ ਇਸੇ ਤੇ ਨਿਰਭਰ ਹਾਂ ਜ਼ਮੀਨ ਤੇ, ਹੈਂ, ਤੇ ਅਸੀਂ ਦੇਣੀ ਨਹੀਂ ਚਾਹੁੰਦੇ। ਇਸ ਵਾਸਤੇ ਅਸੀਂ ਮਤਾ ਪਾ ਕੇ ਤੇ ਗ੍ਰਾਮ ਸਭਾ ਬਣਾਈ।
ਤਾਂ ਲੱਗਦਾ ਕਿ ਇਹ ਲੈਂਡ ਪੂਲਿੰਗ ਹੈ ਕੀ ਹੈ ਕਿ ਕਿਸਾਨ ਕਹਿ ਸਮਝ ਨਹੀਂ ਰਹੇ।
ਸਾਨੂੰ ਸਭ ਸਮਝ ਆਉਂਦੀ ਆ। ਸਾਡੇ ਬੱਚੇ ਇਹਨਾਂ ਜ਼ਿਆਦੇ ਪੜ੍ਹੇ ਆ, ਹੈਂ, ਬੇਰੁਜ਼ਗਾਰ ਆ।
ਜੀ।
ਤੇ ਉਹ ਹੁਣ ਘਰ ਇਸੇ ਤੇ ਨਿਰਭਰ ਅਸੀਂ। ਤੇ ਅਸੀਂ ਕਿੱਥੇ ਜਾਵਾਂਗੇ, ਤੁਸੀਂ ਆਪ ਸੋਚੋ।
ਕੋਈ ਅਪੀਲ ਕਰਨਾ ਚਾਹੋਗੇ ਮਾਨ ਸਾਹਿਬ ਨੂੰ ਜਾਂ ਸਰਕਾਰ
ਮਾਨ ਸਾਹਿਬ ਨੂੰ ਇਹ ਕਰਦੇ ਵੀ ਇਹ ਜਿਹੜੀ ਪਾਲਿਸੀ ਵਾਪਸ ਲਈ ਜਾਵੇ।
ਜਿਹਦੇ ਨਾਲ ਕਿਸਾਨ ਬਚ ਸਕੇ।
ਹਾਂ, ਬਚ ਸਕਣ। ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ ਤੇ ਨਹੀਂ ਦੇਣੀ। ਨਹੀਂ ਦੇਵਾਂਗੇ, ਕਿਸੇ ਹਾਲਤ 'ਚ ਵੀ ਨਹੀਂ ਦੇਵਾਂਗੇ।
ਆਉਣ ਵਾਲੇ ਦਿਨਾਂ 'ਚ ਸੰਘਰਸ਼ ਤਿੱਖਾ ਹੋ
ਹਾਂ, ਹਾਂ, ਕਰਾਂਗੇ, ਕਰਾਂਗੇ, ਜਿੱਥੇ ਤੱਕ ਹੋ ਸਕੂ ਉੱਥੇ ਤੱਕ ਕਰਾਂਗੇ।
ਜਾਣਾਂਗੇ। ਔਰ ਲਗਭਗ ਬਹੁਤ ਸਾਰੇ ਕਿਸਾਨ ਜੀ, ਜੇਲ੍ਹ ਗੁਮਟਾਲਾ ਅੰਮ੍ਰਿਤਸਰ ਦੀ ਸੀਗੀ, ਇਹਨੂੰ ਪੁੱਡਾ ਨੇ ਲਗਭਗ 100 ਏਕੜ ਦੇ ਨੇੜੇ ਤੇੜੇ ਇਹ ਜ਼ਮੀਨ ਆ, ਇਹਨੂੰ ਡਿਵੈਲਪ ਕਰਕੇ ਪਲਾਟ ਵੇਚਣ ਦਾ, ਇਹ ਵੀ ਲੈਂਡ ਪੂਲਿੰਗ ਜੀ ਆਈ ਹੋਈ ਆ। ਔਰ ਜਿਹੜੀ ਨਵੀਂ ਜੀ ਨਹੀਂ ਦੇਣੀ ਹੈਗੀ। ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ। ਜਿਵੇਂ ਪਿੰਡ ਲਦੇਹ ਦੇ ਤਕਰੀਬਨ 40 ਏਕੜ ਜ਼ਮੀਨ ਸੀ, ਉਹਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ। ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ, ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20-22 ਕਿਸਾਨ, ਉਹਨਾਂ 'ਚ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ, ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ। ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ, ਕਿਉਂਕਿ ਕੱਲ੍ਹ ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ, ਜਿਹੜੇ ਲਦੇਹ ਦੇ ਆ, ਪਿਆਰਾ ਸਿੰਘ, ਜਿਹੜੇ ਰਾਜਾ ਸਾਂਸੀ ਦੇ ਤਸਵੀਰ ਸਿੰਘ, ਜੀਤ ਸਿੰਘ, ਜੈਮਲ ਸਿੰਘ, ਗੁਰਬਖਸ਼ ਸਿੰਘ, ਅੰਗਰੇਜ਼ ਸਿੰਘ।
ਪਿੰਡ ਦਾ ਨਾਮ ਦੱਸ ਕੇ।
ਮੇਰਾ ਨਾਮ ਜਗਦੀਪ ਸਿੰਘ, ਵਾਸੀ ਪਿੰਡ ਨਿੱਜਰਪੁਰ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਕੱਤਰਤਾ ਕੀਤੀ ਆ, ਜਿਹਦੇ ਵਿੱਚ ਮਹਿਲਾ, ਬਜ਼ੁਰਗ ਗਰਮੀ ਦੇ ਵਿੱਚ ਬੈਠੇ, ਤੁਸੀਂ ਬੈਠੇ ਹੋ, ਕੀ ਲੋੜ ਪੈ ਗਈ ਹੈ ਜੀ ਸਰਕਾਰ ਨੂੰ?
ਇਹ ਜੀ ਸਰਕਾਰ ਦੀ ਜਿਹੜੀ ਪਾਲਿਸੀ ਆਈ ਆ ਲੈਂਡ ਪੂਲਿੰਗ ਦੀ, ਉਹਦੇ ਸਬੰਧ ਵਿੱਚ ਕੁਝ ਸਮਾਂ ਪਹਿਲਾਂ ਵੀ ਸਾਡੇ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਸਾਡੇ ਜਿਹੜੇ ਇਲਾਕੇ ਤੋਂ, ਸਾਡੇ ਨਗਰ ਤੋਂ ਵੱਖ-ਵੱਖ ਯੂਨੀਅਨ ਦੇ ਨਾਲ ਜਿਹੜੇ ਆਪਣੀ ਨੁਮਾਇੰਦਗੀ ਨਿਭਾ ਰਹੇ ਆ, ਉਹਨਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀ ਔਰ ਉਹਨਾਂ ਨੇ ਸਾਡੇ ਅਗਾੜੀ ਇੱਕ ਡਿਮਾਂਡ ਰੱਖੀ ਸੀ ਪੰਚਾਇਤ ਕੋਲ ਵੀ ਆਪਾਂ ਜਿਹੜਾ ਇੱਕ ਜਿਹੜਾ ਵੀ ਆਪਣਾ ਨਗਰ ਵੱਲੋਂ ਸਾਡਾ ਜਿਹੜਾ ਅੱਜ ਅਜਲਾਸ ਬੁਲਾਇਆ ਗਿਆ ਤੇ ਉਹਦੇ ਵਿੱਚ ਜਿਹੜਾ ਅੱਜ ਮਤਾ ਪਾ ਕੇ ਪੇਸ਼ ਕੀਤਾ ਗਿਆ ਵਾ।
ਕੀ ਮਤੇ ਪਾਸ ਕੀਤੇ ਜਾ ਰਹੇ ਤੁਹਾਡੇ ਵੱਲੋਂ ਪਿੰਡਾਂ ਦੇ?
ਅੱਜ ਸਾਡੇ ਮਤਾ ਇਹੋ ਪਾਸ ਕੀਤਾ ਵੀ ਸਰਕਾਰ ਨੂੰ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਸਾਨੂੰ ਮਨਜ਼ੂਰ ਨਹੀਂ ਆ ਤੇ ਅਸੀਂ ਆਪਣੀ ਜਿਹੜੀ ਜ਼ਮੀਨ ਆ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ।
ਪਰ ਜਿਹੜੀ ਲੈਂਡ ਪੂਲਿੰਗ ਹੈਗੀ ਹੈ, ਕਿਸਾਨ ਸਮਝ ਨਹੀਂ ਰਹੇ, ਸਰਕਾਰਾਂ ਇਹ ਗੱਲ ਕਹਿ ਰਹੀਆਂ ਨੇ ਕਿ ਹੈ ਕਿ ਅਕਸਰ ਇਹਦੇ ਵਿੱਚ ਕੀ ਹੈ?
ਦੇਖੋ, ਮੈਂ ਤੇ ਇਹਦੇ ਸੰਬੰਧ 'ਚ ਇਹ ਕਹਿਣਾ ਵੀ ਸਰਕਾਰ ਨੂੰ ਮੈਂ ਚਲੋ ਜਿਵੇਂ ਜਿਵੇਂ ਵੀ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਅਸੀਂ ਸਰਕਾਰ ਦੇ ਨੁਮਾਇੰਦੇ ਆ, ਪਰ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਰਹੇ ਹਾਂ ਵੀ ਸਰਕਾਰ ਦੇ ਵੱਲੋਂ ਜੋ ਦੱਸਿਆ ਜਾ ਰਿਹਾ ਵਾ ਉਹਦੇ ਨਾਲ ਜਿਹੜੇ ਸਾਡੇ ਕਿਸਾਨ ਆ, ਮੈਂ ਵੀ ਖੁਦ ਕਿਸਾਨ ਆ, ਵੀ ਉਹ ਸਹਿਮਤ ਨਹੀਂ ਹੈਗੇ, ਕਿਉਂਕਿ ਸਰਕਾਰ ਕੁਝ ਦੇ ਨਹੀਂ ਰਹੀ ਉਹਨਾਂ ਨੂੰ। ਸਾਡੀ ਜ਼ਮੀਨ ਚੋਂ ਹੀ ਕੁਝ ਹਿੱਸਾ ਸਾਨੂੰ ਦੇ ਰਹੇ ਆ, ਬਾਕੀ ਜਿਹੜੀ ਸਰਕਾਰ ਆਪਣੇ ਕੋਲ ਰੱਖ ਰਹੀ ਆ। ਉਹਦੇ ਕਰਕੇ ਸਾਰੇ ਅੱਜ ਕੱਲ੍ਹ ਮੁੰਡੇ ਸਾਡੇ ਪੜ੍ਹੇ ਲਿਖੇ ਆ, ਹੁਣ ਉਹ ਪਿਛਲੀਆਂ ਗੱਲਾਂ ਤੇ ਹੈ ਨਹੀਂ ਆ, ਸੋਸ਼ਲ ਮੀਡੀਆ ਦਾ ਯੁੱਗ ਆ ਤੇ ਹਰ ਬੰਦਾ ਸਾਰਾ ਉਹ ਜੋ ਵੀ ਇਹਦੀ ਮਤਲਬ ਜਿਹੜਾ ਸਿਸਟਮ ਆ ਉਹ ਚੱਲਦਾ ਰਿਹਾ ਵਾ।
ਪਰ ਤੁਸੀਂ ਸਰਕਾਰ ਨੂੰ ਵੈਸੇ ਕੋਈ ਅਪੀਲ ਕਰਨਾ ਚਾਹੋਗੇ ਪਿੰਡ ਵੱਲੋਂ ਜਾਂ ਪੂਰੇ ਜਿਹੜਾ ਮਤਾ ਤੁਸੀਂ ਪਾਸ?
ਮੈਂ ਸਰਕਾਰ ਨੂੰ ਨਾ ਵੱਖ-ਵੱਖ ਮੀਟਿੰਗਾਂ ਦੇ ਵਿੱਚ ਹਮੇਸ਼ਾ ਹੀ ਬੇਨਤੀ ਕਰਦਾ ਰਿਹਾ ਵਾਂ, ਜਦੋਂ ਕਿ ਅਜੇ ਕੋਈ ਸਾਡੀ ਜਿਹੜੀ ਕਿਸਾਨ ਜਥੇਬੰਦੀਆਂ ਕਿਸੇ ਦਾ ਵੀ ਅਜੇ ਸਾਨੂੰ ਕੋਈ ਮੈਸੇਜ ਨਹੀਂ ਸੀ ਆਇਆ। ਉਹ ਤੋਂ ਪਹਿਲਾਂ ਜਿਵੇਂ ਜਿਵੇਂ ਵੀ ਸਾਨੂੰ ਸਰਕਾਰ ਨੇ ਬੁਲਾਇਆ ਮੀਟਿੰਗਾਂ ਦੇ ਵਿੱਚ, ਅਸੀਂ ਸਰਕਾਰ ਦੇ ਧਿਆਨ 'ਚ ਲਿਆਉਂਦੇ ਰਹੇ ਹਾਂ।
ਵੀ ਲੋਕ ਇਸ ਚੀਜ਼ ਨਾਲ ਖੁਸ਼ ਨਹੀਂ ਆ ਤੇ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਸਰਪੰਚ ਸਾਹਿਬ, ਲੱਗਦਾ ਕਿ ਇਹ ਕਿਸਾਨ ਤੇ ਜਿਹੜਾ ਦੁਕਾਨਦਾਰ ਦਾ ਨਹੁੰ ਮਾਸ ਆ, ਕਿਉਂਕਿ ਕਿਸਾਨੀ ਕਿੱਤੇ ਦੇ ਨਾਲ ਬੜੇ ਕਿੱਤੇ ਜੁੜੇ ਹੋਏ ਨੇ।
ਜੀ ਜੀ।
ਜੇ ਕਿਸਾਨ ਖਤਮ ਹੋ ਜਾਊਗਾ ਤੇ ਆਖਰ ਦੇ ਵਿੱਚ ਪੰਜਾਬ ਉਸੇ ਟੋਬੇ ਤੇ ਡੁੱਬੂਗਾ ਕਾਲੇ ਮਿੱਟੀ 'ਚ।
ਵੇਖੋ, ਗੱਲ ਤੇ ਇਹ ਆ ਵੀ ਜੇ ਸਾਡੀਆਂ ਜ਼ਮੀਨਾਂ ਨਹੀਂ ਰਹਿੰਦੀਆਂ ਤੇ ਵੇਖੋ ਸਾਡਾ ਜਿਹੜਾ ਭਵਿੱਖ ਆ ਉਹਦੇ ਧੁੰਦਲਾ ਹੈਗਾ ਹੀ ਹੈਗਾ ਵੀ ਸਾਡੇ ਬੱਚੇ ਕੀ ਕਰਨਗੇ, ਕਿਉਂਕਿ ਸਰ ਅੱਗੇ ਜਦੋਂ ਸਾਡੇ ਇੱਥੇ ਜ਼ਮੀਨਾਂ ਸੇਲ ਹੁੰਦੀਆਂ ਸੀ, ਉਹਦੇ ਤੋਂ ਅਸੀਂ ਜ਼ਮੀਨ ਜਿਹੜੀ ਆ ਉਹ 3, 4, 5 ਏਕੜ ਬਾਹਰ ਵੱਧ ਖਰੀਦ ਲੈਂਦੇ ਹਾਂ, ਪਰ ਹੁਣ ਸਰਕਾਰ ਸਾਨੂੰ ਕੁਝ ਦੇ ਹੀ ਨਹੀਂ ਰਹੀ। ਉਹਦੇ ਕਰਕੇ ਜਿਹੜੀ ਆ ਉਹ ਸਾਰਾ ਹੀ ਸਿਸਟਮ ਜਿਹੜਾ ਸਾਡਾ ਵਾ ਉਹ ਇਸ ਚੀਜ਼ ਨੂੰ ਨਹੀਂ ਮੰਨ ਰਿਹਾ।
ਆਉਣ ਵਾਲੇ ਦਿਨਾਂ ਦੇ ਸੰਘਰਸ਼ ਤਿੱਖਾ ਹੋਵੇਗਾ ਜੀ?
ਮੈਂ ਕਿਹਾ ਜੀ, ਜਿਸ ਹਿਸਾਬ ਨਾਲ ਰੋਹ ਚੱਲ ਰਿਹਾ ਵਾ ਤੇ ਮੈਂ ਕਹਿੰਦਾ ਜੀ ਵੀ ਸਰਕਾਰ ਜਿਹੜੀ ਆ ਉਹ ਛੇਤੀ ਤੋਂ ਛੇਤੀ ਇਸ ਮਸਲੇ ਤੇ ਫੈਸਲਾ ਲਵੇ ਤਾਂ ਕਿ ਜਿਹੜੀ ਸੰਗਤਾਂ ਦਾ ਵਿੱਚ ਪਿਆਰ ਬਣਿਆ ਰਵੇ। ਸਰਕਾਰ ਅੱਛੇ ਕੰਮ ਕਰ ਰਹੀ ਸੀ, ਲੋਕ ਨਾਲ ਸੀ, ਲੇਕਿਨ ਇਸ ਮਸਲੇ ਦੇ ਨਾਲ ਜਿਹੜਾ ਵਾ ਉਹ ਲੋਕਾਂ ਦੇ ਮਨਾਂ ਦੇ ਵਿੱਚ ਰੋਹ ਹੈ।
ਸਰਕਾਰ ਨੂੰ ਉਹਦੇ ਤੇ ਵਿਚਾਰ ਕਰਨਾ ਚਾਹੀਦਾ ਲੈਂਡ ਪੂਲਿੰਗ ਦੇ ਉੱਪਰ।
ਵੇਖੋ ਜੀ, ਮੈਂ ਤੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਵਾਂ ਕਿ ਮੈਂ ਸਰਕਾਰ ਦੇ ਵਿੱਚ ਜਦੋਂ ਜਦੋਂ ਵੀ ਮੇਰੀ ਮੀਟਿੰਗ ਦੇ ਪ੍ਰਬੰਧ ਹੋਏ, ਭਾਵੇਂ ਚੰਡੀਗੜ੍ਹ ਭਾਵੇਂ ਇੱਥੇ, ਸਾਰੇ ਅਸੀਂ ਉੱਥੇ ਬੇਨਤੀ ਜਾ ਕੇ ਉਹ ਕਰਦੇ ਰਹੇ ਹਾਂ ਵੀ ਜਿਹੜੀ ਸਰਕਾਰ ਨੂੰ ਇਹ ਵਾਪਸੀ ਲੈ ਲੈਣੀ ਚਾਹੀਦੀ ਆ, ਕਿਉਂਕਿ ਲੋਕ ਇਹਦੇ ਹਿੱਤ 'ਚ ਨਹੀਂ।
ਇਹ ਸੀਗੇ ਕਿ ਲੈਂਡ ਪੂਲਿੰਗ ਪਾਲਿਸੀ ਵਾਲੇ ਮਸਲੇ ਤੇ ਕਹਿੰਦੇ ਵੀ ਕੋਈ ਧੱਕੇਸ਼ਾਹੀ ਨਹੀਂ ਹੋਊਗੀ, ਜਿਹੜਾ ਵਾ ਕਿਸਾਨਾਂ ਦੀ ਅਸੀਂ ਜਿਹੜੀ ਆ ਰਾਏ ਜਾਣਾਂਗੇ। ਔਰ ਲਗਭਗ ਬਹੁਤ ਸਾਰੇ ਕਿਸਾਨ, ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਪੁਰਾਣੀ ਜੇਲ੍ਹ ਗੁਮਟਾਲਾ ਅੰਮ੍ਰਿਤਸਰ ਦੀ ਸੀਗੀ। ਇਹਨੂੰ ਪੁੱਡਾ ਨੇ ਲਗਭਗ 100 ਏਕੜ ਦੇ ਨੇੜੇ ਤੇੜੇ ਇਹ ਜ਼ਮੀਨ ਆ, ਇਹਨੂੰ ਡਿਵੈਲਪ ਕਰਕੇ ਪਲਾਟ ਵੇਚਣ ਦਾ, ਇਹ ਵੀ ਲੈਂਡ ਪੂਲਿੰਗ 'ਚ ਹੀ ਆਈ ਹੋਈ ਆ। ਔਰ ਜਿਹੜੀ ਨਵੀਂ ਜੇਲ੍ਹ ਆ ਉਹ ਪ੍ਰਤਾਪਪੁਰ ਬਣੀ ਆ, ਆਹ ਪੁੱਡਾ ਦਾ ਹੈੱਡ ਆਫਿਸ ਆ। ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ। ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ। ਜਿਵੇਂ ਪਿੰਡ ਲਦੇਹ ਦੇ ਤਕਰੀਬਨ 40 ਏਕੜ ਜ਼ਮੀਨ ਸੀ, ਉਹਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ ਕਰਾਏ ਹੋਏ ਆ। ਅਦਲੀਵਾਲ ਦੇ ਵੀ ਲਗਭਗ ਜ਼ਿਆਦਾ ਹੀ ਕਿਸਾਨ, ਮੈਨੂੰ ਲੱਗਦਾ 60-70 ਕਿਸਾਨ ਸੀਗੇ ਜਿੰਨੀ ਕਿ ਮੇਰੇ ਕੋਲ ਰਿਪੋਰਟ ਆ, ਉਹ ਵੀ ਇੱਥੇ ਇਤਰਾਜ਼ ਆਪਦੇ ਜਮ੍ਹਾਂ ਕਰਾ ਗਏ, ਹੁਣ ਵੀ ਉਹ ਆ ਰਹੇ ਆ। ਠੀਕ ਹੈ ਜੀ, ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ। ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20-22 ਕਿਸਾਨ, ਉਹਨਾਂ 'ਚ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ, ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ। ਔਰ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ, ਚੈਨਪੁਰ, ਬਲੱਗਣ, ਤੋਲੇ ਨੰਗਲ, ਬਲ ਸਿਕੰਦਰ, ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ, ਕਿਉਂਕਿ ਕੱਲ੍ਹ ਐਤਵਾਰ ਸੀਗਾ, ਅੱਜ ਦਫ਼ਤਰ ਖੁੱਲ੍ਹਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ। ਔਰ ਜਿਹੜੇ ਨਾਂ ਸੁਣ ਲਓ, ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ, ਜਿਹੜੇ ਲਦੇਹ ਦੇ ਆ, ਪਿਆਰਾ ਸਿੰਘ, ਬੇਅੰਤ ਸਿੰਘ, ਪਲਵਿੰਦਰ ਸਿੰਘ, ਪਵਿੱਤਰ ਸਿੰਘ। ਇਹਦੋਂ ਗਾਂਹ ਜਿਹੜੇ ਰਾਜਾ ਸਾਂਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ, ਪਹਿਲੋਂ ਕੁਝ ਕਿਸਾਨ ਦੇ ਕੇ ਗਏ, ਜਮ੍ਹਾਂ ਕਰਾ ਗਏ ਹੈਗੇ ਆ। ਇਹਦੇ ਨਾਲ ਦੀ ਨਾਲ ਜਿਹੜੇ ਆਪਣਾ ਕੋਟਲਾ ਡੂਮ ਦੇ ਕਿਸਾਨ ਆ, ਉਹਨਾਂ ਵਿੱਚ ਬਲਜੀਤ ਸਿੰਘ, ਬਲਦੇਵ ਸਿੰਘ, ਕੁਲਦੀਪ ਸਿੰਘ, ਅਮਰਜੀਤ ਸਿੰਘ, ਜੈਮਲ ਸਿੰਘ, ਗੁਰਬਖਸ਼ ਸਿੰਘ, ਅੰਗਰੇਜ਼ ਸਿੰਘ, ਕਸ਼ਮੀਰ ਸਿੰਘ, ਬਲਕਾਰ ਸਿੰਘ, ਰਜਿੰਦਰ ਸਿੰਘ, ਰਣਬੀਰ ਕੌਰ, ਪਰਮਿੰਦਰ ਕੌਰ, ਬਲਵੰਤ ਸਿੰਘ, ਅਮਰ ਸਿੰਘ, ਗੁਰਵਿੰਦਰ ਸਿੰਘ, ਭਜਨ ਸਿੰਘ, ਹਰਜਿੰਦਰ ਸਿੰਘ, ਸੇਵਾ ਸਿੰਘ, ਕਸ਼ਮੀਰ ਸਿੰਘ, ਸੁੱਚਾ ਸਿੰਘ, ਹੋਰ ਵੀ ਆ ਕੁਝ ਨਾਂ ਰਹਿ ਗਏ। ਤੇ ਇਹ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ, ਜਿਹੜੇ ਲੈਂਡ ਪੂਲਿੰਗ ਤੇ ਅੱਜ ਅਖੀਰਲਾ ਦਿਨ ਸੀਗੀ, ਉਹ ਆਪਣੀ ਜਿਹੜੀ ਆ ਇੱਥੇ ਇਤਰਾਜ਼ ਜਮ੍ਹਾਂ ਕਰਾਉਣ ਆਏ ਹੈਗੇ ਆ। ਇਹਦੇ ਨਾਲ ਦੀ ਨਾਲ ਜੇ ਲਗਭਗ ਆਹ ਜ਼ਮੀਨ ਜਿੱਥੇ ਅਸੀਂ ਬੈਠੇ ਆ, ਇਹ 16-17 ਦੇ ਵਿੱਚ ਇੱਥੋਂ ਸ਼ਿਫਟ ਹੋਈ ਜੇਲ੍ਹ, ਔਰ ਅੱਜ 8 ਸਾਲ ਹੋ ਗਏ ਆ। ਇਹ 100 ਏਕੜ ਜ਼ਮੀਨ ਹੈ ਲਗਭਗ। ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਤਾਂ ਸ਼ਾਇਦ 15% ਕੁ ਜ਼ਮੀਨ ਜਿਹੜੀ ਆ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ। ਕੁਛ ਮੰਨ ਲਈਏ ਪਰਚੇਜ ਸੇਲ ਵਾਲੇ ਵੀ ਹੋਣਗੇ, ਪਲਾਟ ਵਿਕ ਗਏ ਹੋਣਗੇ, ਆਈਡੀਆ ਨਹੀਂ, ਮੰਨ ਲਈਏ ਵੀ 20% ਪਲਾਟ ਇੱਥੇ ਵਿਕ ਚੁੱਕੇ ਆ। ਇੱਕ ਪਲਾਟ ਦੀ ਇੱਥੇ ਕੀਮਤ ਘੱਟੋ ਘੱਟ 50 ਲੱਖ ਦੇ, 50,000 ਗਜ ਦੇ ਵਿੱਚ, ਤੋਂ ਉਹਦੇ ਹਿਸਾਬ ਨਾਲ ਕਰੋੜ ਰੁਪਈਏ ਦਾ 200 ਗਜ ਦਾ ਪਲਾਟ ਜਿਹੜਾ ਵਾ ਕਰੋੜ ਰੁਪਈਏ ਦਾ ਪੈਂਦਾ ਹੈਗਾ। ਤੇ ਉਹਦੀ ਇਨਵੈਸਟਮੈਂਟ ਦੇਖ ਲਓ ਹੁਣ, ਕਰੋੜ ਰੁਪਈਆ ਕਿਹੜਾ ਬੰਦਾ ਵਾ ਜਿਹੜਾ ਇੱਥੇ ਪਲਾਟ ਲੈ ਕੇ ਖਰੀਦੂਗਾ? ਜੇ ਗੌਰਮੈਂਟ ਆਪਦੇ ਪ੍ਰੋਜੈਕਟ ਨੂੰ, ਆਹ ਜਿਹੜੀ ਜ਼ਮੀਨ ਸੀਗੀ ਪੁਰਾਣੀ ਜੇਲ੍ਹ ਦੀ, ਇਹ ਸਭ ਤੋਂ ਮਸ਼ਹੂਰ ਜਗ੍ਹਾ ਸੀ ਔਰ ਬਹੁਤ ਕਮਰਸ਼ੀਅਲ ਜਗ੍ਹਾ ਚ ਆਉਂਦੀ ਹੈਗੀ। ਜੇ ਪਿਛਲੇ 8 ਸਾਲਾਂ ਚੋਂ ਇਹਦੇ ਜ਼ਮੀਨ ਦਾ ਇੱਕ ਹਿੱਸਾ ਛੋਟਾ ਜਿਹਾ ਵਿਕਸਿਤ ਹੋ ਸਕਿਆ, ਇਹਦੇ ਹਿਸਾਬ ਨਾਲ 20-32 ਸਾਲ ਲੱਗ ਜਾਣਗੇ ਸਾਰੀ ਜ਼ਮੀਨ ਵਿਕਦਿਆਂ। ਜੇ ਇਹਨਾਂ ਇੱਥੇ ਜ਼ਮੀਨ ਨਹੀਂ ਵਿਕਸਿਤ ਹੋਈ, ਜਿਹੜੀਆਂ ਕਲੋਨੀਆਂ ਅਰਬਨਾਈਜੇਸ਼ਨ ਪਿੰਡਾਂ 'ਚ ਜਾ ਕੇ ਇਹਨਾਂ ਨੇ ਬਣਾਉਣਾ, ਉੱਥੇ ਤਾਂ 100 ਸਾਲ ਲੱਗ ਜਾਣਗੇ ਇਹਦੇ ਹਿਸਾਬ ਨਾਲ। ਤੇ ਫਿਰ 3 ਸਾਲ ਦਾ ਠੇਕਾ ਦੇਣਾ ਔਰ ਬਾਅਦ ਚ ਕਿਸਾਨ ਕਿੱਥੋਂ ਰੋਟੀ ਖਾਊਗਾ? ਇਹ ਤਾਂ ਇਹਨਾਂ ਦੀਆਂ ਕਲੋਨੀਆਂ ਤੋਂ ਜਿਹੜੇ ਅਮਨ ਅਰੋੜਾ ਜੀ ਕਹਿੰਦੇ ਆ ਨਾ ਵੀ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਉਹਨਾਂ ਵਿੱਚ ਬੇਨਿਯਮੀਆਂ ਬਹੁਤ ਆ। ਤੁਹਾਡੀ ਤੇ ਆਪਣੀ ਕਲੋਨੀ ਆ ਪੁੱਡਾ ਦੀ, ਪੰਜਾਬ ਸਰਕਾਰ ਦੀ ਆਪਣੀ ਕਲੋਨੀ ਦੇਖ ਲਓ, ਅਜੇ ਤੱਕ ਪੂਰੀ ਤਰ੍ਹਾਂ ਵਿਕਸਿਤ ਨਹੀਂ। ਜਿੱਥੇ ਮੈਂ ਬੈਠਾ ਫੋਰ ਲਾਈਨ ਆ, ਠੀਕ ਹੈ ਜੀ, ਇੱਥੇ ਕਿੰਨੇ ਕੁ ਲੋਕ ਆ ਰਹੇ ਆ? ਤੋਂ ਸਰਕਾਰ ਗੁੰਮਰਾਹ ਕਰ ਰਹੀ ਹੈ। ਅਸੀਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਅੱਜ ਵੀ ਕਿਸਾਨ ਆ ਸਾਰਿਆਂ ਦੇ ਸਾਹਮਣੇ ਤੁਹਾਨੂੰ ਆਪਦੇ ਇਤਰਾਜ਼ ਦੇਣ ਆਏ ਆ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੁਸੀਂ ਤੁਰੰਤ ਪ੍ਰਭਾਵ ਨਾਲ ਇਹ ਸਕੀਮ ਵਾਪਸ ਲਓ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਅੰਦੋਲਨ ਤੇਜ਼ ਹੋਊਗਾ। ਕੱਲ੍ਹ ਵੀ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੇਐਮਐਮ ਦੀ ਵੱਡੀ ਮੀਟਿੰਗ ਹੋਈ ਆ ਜਲੰਧਰ ਦੇ ਵਿੱਚ। ਅਸੀਂ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੱਲ੍ਹ ਅਰਲੀ ਮਾਰਨਿੰਗ ਵੱਡਾ ਇਕੱਠ ਸੱਦਿਆ ਹੋਇਆ ਇਸ ਮਸਲੇ ਤੇ। ਤੇ ਆਉਣ ਵਾਲੇ ਸਮੇਂ ਵਿੱਚ 11 ਨੂੰ ਸਾਰੇ ਪੰਜਾਬ ਸਮੇਤ ਅੰਮ੍ਰਿਤਸਰ ਦਾ ਵੀ ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ, ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਦੀ ਲੰਘਦਾ ਆਇਆ, ਪਹਿਲੋਂ ਮੰਨ ਵਾਲੇ ਦੇ ਨਾਲ ਨੇੜੇ ਜਿਹੜੇ ਪਿੰਡ ਨੇ, ਫਿਰ ਗੋਲਡਨ ਗੇਟ, ਉਦੋਂ ਗਾਂਹ ਫਿਰ ਜਿੱਥੇ ਮਹਾਰਾਜਾ ਸ਼ਾਮ ਸਿੰਘ ਅਟਾਰੀ ਵਾਲੇ ਦਾ ਚੌਂਕ ਆ, ਇਹਨੂੰ ਇੰਡੀਆ ਗੇਟ ਕਹਿੰਦੇ, ਇੱਥੋਂ ਤਾਣੀ ਹੁੰਦਾ ਆ, ਰਾਮ ਤੀਰਥ ਦੇ ਬਾਕੀ ਪਿੰਡਾਂ 'ਚ ਜਾਊਗਾ, ਜਿਹੜਾ 11 ਦਾ ਮੋਟਰਸਾਈਕਲ ਮਾਰਚ ਹੈਗਾ ਆਪਣਾ। ਇਸ ਕਰਕੇ ਪ੍ਰੈਸ ਨੂੰ ਇਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਹਾਂ। ਤੇ 20 ਅਗਸਤ ਨੂੰ ਜਿਹੜੀ ਆਪਣਾ ਜਲੰਧਰ ਦੇ ਵਿੱਚ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੇ ਨਾਂ ਹੇਠ ਮਹਾ ਰੈਲੀ ਹੋ ਰਹੀ ਆ, ਉਹ ਵੀ ਵੱਡੇ ਪੱਧਰ ਤੇ ਅਸੀਂ ਕਰਾਂਗੇ। ਉਹਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਰਹੇ ਹੈਗੇ ਆ। ਅੱਜ ਅਸੀਂ ਭਗਵੰਤ ਮਾਨ ਦਾ ਇੱਥੇ ਕੱਟ ਆਫ ਪੁਤਲਾ ਵੀ ਫੂਕ ਕੇ ਜਾਵਾਂਗੇ। ਕਿਸਾਨ ਸਾਡੇ ਹੋਰ ਹੈਗੇ ਤੇ ਅੰਦਰ ਜਿਹੜੇ ਆਫੀਸਰ ਬੈਠੇ ਆ, ਉਹਨਾਂ ਨੂੰ ਮਿਲ ਕੇ ਇਤਰਾਜ਼ ਦੇ ਕੇ ਜਾਵਾਂਗੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ, ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਰਕਾਰ ਭਰਮ ਵੀ ਫੈਲਾ ਰਹੀ ਹੈਗੀ ਆ। ਪਿੰਡ ਤੋਲੇ ਨੰਗਲ ਦੇ ਵਿੱਚ ਸਾਡੇ ਕਿਸਾਨ ਗਏ ਤੇ ਉੱਥੇ ਏਜੰਸੀਆਂ ਭਰਮ ਫੈਲਾ ਰਹੀਆਂ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋ ਗਈ ਆ। ਇਹਦਾ ਜੀ ਹਜੇ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਸੀ। ਕਿਸਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਤ ਗੁੰਮਰਾਹਕੁਨ ਪ੍ਰਚਾਰ ਚ ਆਓ, ਕੋਈ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੋਈ ਹੈਗੀ। ਇਹ ਤਾਂ ਜਦੋਂ ਸਰਕਾਰ ਰੱਦ ਕਰੂਗੀ ਉਦੋਂ ਪਤਾ ਲੱਗੂ। ਔਰ ਜਿਹੜੇ ਦੋ ਬਿਲਡਰ ਤਿਆਰ ਕੀਤੇ ਹੋਏ ਲੁਧਿਆਣੇ ਵਿੱਚ ਪਰਸੈਪਸ਼ਨ ਬਣਾਉਣ ਨੂੰ, ਇੱਕ ਬਿਲਡਰ ਨੇ 100 ਕਿੱਲੇ ਦੇਤੀ ਆ, ਇੱਕ ਨੇ 70 ਕਿੱਲੇ, ਜਿਹੜੀਆਂ ਉਹ ਪਰਸੈਪਸ਼ਨ ਬਣਾਉਣ 'ਚ ਲੱਗੇ ਹੋਏ ਆ ਵੀ ਸਾਡੇ ਨਾਲ ਕਿਸਾਨ ਸਹਿਮਤ ਆ ਔਰ ਸਾਡੀ ਪਾਲਿਸੀ ਤੋਂ ਖੁਸ਼ ਹੈਗੇ ਆ। ਸੋ ਜਿਹੜੀ ਸਰਕਾਰ ਆ, ਉਹ ਗੁੰਮਰਾਹਕੁਨ ਪ੍ਰਚਾਰ ਵੀ ਕਰ ਰਹੀ ਹੈ। ਤਾਂ ਸਾਰੇ ਕਿਸਾਨਾਂ ਨੂੰ ਕਹਿੰਦੇ ਵੀ ਹਜੇ ਪਾਲਿਸੀ ਨਾ ਰੱਦ ਹੋਈ ਆ, ਨਾ ਹਾਲੇ ਕੋਈ ਭਗਵੰਤ ਮਾਨ ਸਰਕਾਰ ਰੱਦ ਕਰਨ ਦੀ ਮਨ ਬਣਾ ਕੇ ਬੈਠਾ ਵਾ। ਹਾਂ, ਜੇ ਪੰਜਾਬ ਦੇ ਲੋਕ ਸਾਰੇ ਇਕੱਠੇ ਰਲ ਕੇ ਸੰਘਰਸ਼ ਕਰਨਗੇ ਤੇ ਪਾਲਿਸੀ ਰੱਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗੀ। ਤੋ ਭਗਵੰਤ ਮਾਨ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਜਿੰਨੀ ਜਲਦੀ ਹੋ ਸਕਦਾ ਆਪਣੀ ਪਾਲਿਸੀ ਵਾਪਸ ਲੈ ਜਾਓ, ਨਹੀਂ ਤੇ ਜਿਹੜਾ ਤੁਹਾਨੂੰ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਜੋ ਭਾਜਪਾ ਦਾ ਹਸ਼ਰ ਹੋਇਆ, ਜਿਵੇਂ ਪੰਜਾਬ ਦੇ ਅੰਦਰ ਭਾਜਪਾ ਨੂੰ ਛੇਕ ਛੱਡਿਆ ਸੀਗਾ ਆਮ ਜਨਤਾ ਨੇ, ਤੇ ਤੁਹਾਡੀ ਉਹਦੇ ਨਾਲੋਂ ਵੀ ਬੁਰੀ ਹੋਣੀ ਆ। ਫਿਰ ਤੁਹਾਨੂੰ ਜਿਹੜਾ ਥੁੱਕਿਆ ਉਹ ਚੱਟਣਾ ਪੈਣਾ ਵਾ। ਸਮੇਂ ਤੋਂ ਪਹਿਲੋਂ ਪਹਿਲੋਂ ਲੈਂਡ ਪਾਲਿਸੀ ਵਾਪਸ ਲੈ ਜਾਓ। ਧੰਨਵਾਦ।
ਪੰਧੇਰ ਸਾਹਿਬ, ਜਿਹੜੀ ਕਾਫੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਨੇ, ਉਹ ਤੁਹਾਡਾ ਸਹਿਯੋਗ ਕਰ ਰਹੀਆਂ ਨੇ, ਤੇ ਲੱਗਦਾ ਨਹੀਂ ਕਿ ਇਹ ਰਾਜਨੀਤਿਕ ਮੁੱਦਾ ਬਣ ਜਾਏਗਾ ਤਾਂ ਉਹਦਾ ਜਿਹੜਾ ਖਮਿਆਜਾ ਵੀ ਜਿਹੜਾ ਕਿਸਾਨਾਂ ਨੂੰ ਭੁਗਤਣਾ ਪਏਗਾ?
ਦੇਖੋ, ਇੱਕ ਤਾਂ ਕਿਸੇ ਵੀ ਪਾਰਟੀ ਨੂੰ ਆਜ਼ਾਦਾਨਾ ਤੌਰ ਤੇ ਆਪਣਾ ਪ੍ਰੋਗਰਾਮ ਕਰਨ ਦਾ ਹੱਕ ਆ। ਸਾਰੀਆਂ ਪਾਰਟੀਆਂ ਦੀਆਂ ਨੀਤੀਆਂ ਇੱਕੋ ਜਿਹੀਆਂ। 8 'ਚ ਇਹ ਪਾਲਿਸੀ ਆਈ, 13 'ਚ ਲਾਗੂ ਹੋਈ। ਉਹ ਆਪਣੇ ਤੌਰ ਤੇ ਸਾਡੀਆਂ ਜਥੇਬੰਦੀਆਂ ਆਪਣਾ ਆਜ਼ਾਦ ਮੰਚ ਰੱਖਦੀਆਂ, ਕੋਈ ਵੀ ਸਿਆਸੀ ਪਾਰਟੀ ਨਾਲ ਅਸੀਂ ਮੰਚ ਸਾਂਝਾ ਨਹੀਂ ਕਰਾਂਗੇ। ਉਹ ਆਪਣਾ ਪ੍ਰੋਗਰਾਮ ਕਰਨਗੇ, ਅਸੀਂ ਕਰਾਂਗੇ, ਠੀਕ ਆ। ਅਸੀਂ ਤਾਂ ਆਪਣੀ ਪਾਲਿਸੀ ਨੂੰ ਰੱਦ ਕਰਾਉਣਾ ਵਾ, ਇਸ ਮੁੱਦੇ 'ਚੋਂ ਕੋਈ ਲਾਹਾ ਨਹੀਂ ਲੈਣਾ। ਸਾਰੀਆਂ ਤਮਾਮ ਦੇਸ਼ ਦੀਆਂ ਪਾਰਟੀਆਂ ਕਾਰਪੋਰੇਟ ਦੀਆਂ ਨੀਤੀਆਂ ਤੇ ਇੱਕੋ ਸਮਾਨ ਨੇ।